ਹੈਲੋ ਮਿੱਤਰੋ, ਕੀ ਹਾਲ ਚਾਲ ਆ? ਉਮੀਦ
ਹਰਿਆਲੀ ਬਹੁਤ ਜ਼ਿਆਦਾ ਇਧਰਲੇ ਪਾਸੇ।
ਐਲਏ ਪਹੁੰਚ ਕੇ ਖਾਦਾ ਮੈਕਡੋਨਲਡ ਬਰਗਰ।
ਭਿੰਡੀਆਂ ਤੇ ਕਰੇਲੇ।
ਉਹਦੇ ਵਿੱਚ ਪੀਟਰ ਬੈਲਟ ਤੁਸੀਂ ਦੇਖ ਸਕਦੇ ਜੇ ਕਿੱਡਾ ਲੱਗਦੇ ਜੇ ਕਿੱਡਾ ਵੱਡਾ ਇਤਿਹਾਸਿਕ ਗੁਰਦੁਆਰਾ ਬਣਿਆ ਹੋਇਆ ਬੇਕਰਸਫੀਲਡ ਦੇ ਵਿੱਚ। ਹੈਲੋ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਅਮਰੀਕਨ ਲਾਈਫ ਜ਼ੀਰੋ ਵਨ ਦੇ ਵਿੱਚ। ਤੇ ਅੱਜ ਮੈਂ ਚੱਲਿਆ ਐਲਏ ਵੱਲ ਤੇ ਐਲਏ ਦਾ ਤੇ ਫਰਿਜ਼ਨੋ ਦਾ ਡਿਸਟੈਂਸ ਤੁਹਾਨੂੰ ਵਿਖਾਵਾਂਗਾ ਕਿ ਰਾਹ ਦੇ ਵਿੱਚ ਕੀ ਕੀ ਮਿਲਦਾ ਆ ਤੇ ਕਿੱਦਾਂ ਦਾ ਸਾਰਾ ਵਿਊ ਆ ਤੇ ਕਿੰਨੇ ਘੰਟੇ ਲੱਗਦੇ ਆ ਐਲਏ ਵੱਲ ਜਾਣ ਨੂੰ ਫਰਿਜ਼ਨੋ ਤੋਂ। ਤੇ ਬਣੇ ਰਹੋ ਮੇਰੇ ਨਾਲ ਲਾਸਟ ਵੀਡੀਓ ਤੱਕ।
ਤੇ ਜਿਹੜਾ ਫਰਿਜ਼ਨੋ ਤੋਂ ਐਲਏ ਨੂੰ ਰਾਹ ਜਾਂਦਾ ਆ, ਉਹ ਇੱਕ ਸੌ ਅੱਸੀ ਤੋਂ ਇੱਕ ਸੌ ਨੱਬੇ ਮੀਲਾਂ ਤੱਕ ਪੈ ਜਾਂਦਾ ਆ। ਤੇ ਉਹੀ ਜੇ ਬੰਦਾ ਲਗਾਤਾਰ ਚੱਲੇ ਤੇ ਤਿੰਨ ਘੰਟੇ, ਸਾਢੇ ਤਿੰਨ ਘੰਟੇ ਜਿਹੜੇ ਲੱਗ ਜਾਂਦੇ ਆ। ਤੇ ਆਹ ਤੁਹਾਨੂੰ ਵਿਖਾਉਂਦੇ ਆ ਮਿੱਤਰੋ ਕੁਛ, ਆਹ ਜਿਹੜਾ ਰੁਦਰਪੁਰ ਵਾਲੀਆਂ ਫੈਕਟਰੀਆਂ ਸਾਰੀਆਂ ਸਾਨੂੰ ਵੇਖਣ ਨੂੰ ਮਿਲੀਆਂ ਰਾਹ ਦੇ ਵਿੱਚ। ਆਹ ਕਾਫੀ ਸਾਰੀਆਂ ਸੀਗੀਆਂ ਜਿਹੜੀਆਂ ਮਤਲਬ ਕਿ ਰਾਹ ਦੇ ਵਿੱਚ ਆਉਂਦੀਆਂ ਨੇ। ਤੇ ਜਿਹੜਾ ਵਿਊ ਆ, ਸਫੇਦੇ ਵਗੈਰਾ ਵੇਖ ਸਕਦੇ ਤੁਸੀਂ ਸਾਰੇ ਰੋਡ ਦੇ ਵਿੱਚ ਲੱਗੇ ਹੋ ਆ। ਤੇ ਨਾਲੇ ਰੋਡ ਵੀ ਉਵੇਂ ਦੇ ਆ ਜਿਵੇਂ ਆਪਣਾ ਬਰੇਲੀ ਨੂੰ ਨਿਕਲ ਜਾਈਦਾ ਆ, ਮੁਰਾਦਾਬਾਦ ਨੂੰ ਜਿਹੜਾ ਡੀਟੀ ਰੋਡ ਜਾਂਦਾ ਆ। ਤੇ ਸਾਈਡ ਤੇ ਤੁਸੀਂ ਥੋੜਾ ਬਹੁਤ ਵੇਖ ਸਕਦੇ ਜੇ ਕਿ ਉਹ ਕਣਕਾਂ ਵਗੈਰਾ ਵੱਢੀਆਂ ਹੋਈਆਂ ਸੀ ਤੇ ਹਜੇ ਵਾਹਣ ਇਦਾਂ ਹੀ ਛੱਡੇ ਹੋਏ ਆ ਤੂੜੀ ਬਣਾ ਕੇ ਉਹਨਾਂ ਨੇ। ਇੱਥੇ ਤੂੜੀ ਨਹੀਂ ਬਣਾਉਂਦੇ, ਇੱਥੇ ਜਿਵੇਂ ਉਹ ਮਸ਼ੀਨ ਜਾਂ ਸਿਸਟਮ ਜਿਹਾ ਉਹ ਇਕੱਠਾ ਕਰ ਲੈਂਦੇ ਪਰਾਲ ਨੂੰ ਸਾਰਾ ਤੇ ਉਹ ਸਟਾਕ ਕਰਦੇ ਆ, ਬੱਕਰੀਆਂ ਬੱਕਰੀਆਂ ਨੂੰ ਪਾਉਂਦੇ ਆ, ਜਿਵੇਂ ਗਾਈਆਂ ਗੁਈਆਂ ਨੂੰ ਪਾਉਂਦੇ ਰਹਿੰਦੇ ਆ ਹੌਲੀ ਹੌਲੀ ਕਰਕੇ। ਤੇ ਤੁਸੀਂ ਵੇਖ ਸਕਦੇ ਜੇ ਆਹ ਰੋਡ ਦੇ ਵਿਚਕਾਰ ਜਿਹੜੇ ਫੁੱਲ ਵਗੈਰਾ ਆ, ਉਹ ਜਿਵੇਂ ਆਪਣੇ ਸਰਕਾਰਾਂ ਨੇ ਲਾਈਆਂ ਨੇ ਉਵੇਂ ਹੀ ਲੱਗੇ ਹੋਏ ਸੀ ਵਿਚਲੇ ਪਾਸੇ।
ਖੇਤੀ ਤੇ ਜਿਹੜੀ California ਦੇ ਵਿੱਚ ਵੀ ਕਾਫੀ ਹੁੰਦੀ ਆ, ਬਟ ਗੱਲ ਇਹ ਆ ਕਿ ਇਹਨਾਂ ਕੋਲ ਤਕਨੀਕ ਥੋੜੀ ਜ਼ਿਆਦਾ ਆ ਤੇ ਇਹਨਾਂ ਨੂੰ ਥੋੜਾ ਬਚਤ ਜ਼ਿਆਦਾ ਹੋ ਜਾਂਦੀ ਆ। ਤੇ ਦੂਜੀ ਗੱਲ ਇਹ ਆ ਕਿ ਇਹਨਾਂ ਨੂੰ ਰੇਟ ਜਿਹੜਾ ਥੋੜਾ ਜ਼ਿਆਦਾ ਵਧੀਆ ਮਿਲ ਜਾਂਦਾ ਆ, ਆਪਣੀ ਇੰਡੀਆ ਨਾਲੋਂ ਥੋੜੀ ਜ਼ਿਆਦਾ ਕਦਰ ਆ ਇੱਧਰਲੇ ਪਾਸੇ। ਤੇ ਇੰਨੀ ਵੀ ਨਹੀਂ ਹੈਗੀ ਜਿੰਨੀ ਹੋਣੀ ਚਾਹੀਦੀ ਆ। ਕਿਸਾਨੀ ਦਾ ਤੇ ਕੰਮ ਭਾਵੇਂ ਕਿਤੇ ਵੀ ਕਿਸੇ ਵੀ ਕੰਟਰੀ 'ਚ ਕਹਿ ਲਓ, ਪਿੱਛੇ ਜੇ ਪ੍ਰੋਡਕਸ਼ਨ ਵੀ ਚੱਲਿਆ ਸੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਜਰਮਨੀ ਦੇ ਵਿੱਚ, ਇਟਲੀ ਦੇ ਵਿੱਚ ਵੀ ਕਾਫੀ ਚੱਲਿਆ ਰਿਹਾ ਆ, ਹੋਰ ਵੀ ਫੋਰਨ ਕੰਟਰੀਆਂ 'ਚ ਕਾਫੀ ਚੱਲਿਆ ਸੀ। ਬਟ ਗੱਲ ਇਹ ਆ ਕਿ ਥੋੜੀ ਇਹਨਾਂ ਕੋਲ ਤਕਨੀਕ ਥੋੜੀ ਜ਼ਿਆਦਾ ਆ ਤੇ ਇਸ ਕਰਕੇ ਇਹਨਾਂ ਨੂੰ ਥੋੜਾ ਬਚਤ ਹੋ ਜਾਂਦੀ ਆ। ਆਪਣੇ ਵਾਲਿਆਂ ਕੋਲ ਤਕਨੀਕ ਘੱਟ ਆ, ਮਿਹਨਤ ਜ਼ਿਆਦਾ ਆ ਆਪਣੇ ਵਾਲਿਆਂ ਦੀ, ਕਿਸਾਨਾਂ ਦੀ। ਸੋ ਇਸ ਕਰਕੇ ਜਿਹੜਾ ਕਿਸਾਨ ਆਪਣਾ ਇੱਥੋਂ ਮਾਰ ਖਾਂਦਾ ਆ, ਮੰਡੀਆਂ 'ਚ ਰੁਲ ਜਾਂਦਾ ਆ ਜਿਹੜਾ, ਉਹਦੀ ਜ਼ਿਆਦਾ ਦਿੱਕਤ ਆ। ਇਹਨਾਂ ਨੂੰ ਇਹ ਆ ਕਿ ਇਹ ਇਹਨਾਂ ਨੂੰ ਮੰਡੀਆਂ 'ਚ ਰੁਲਣਾ ਨਹੀਂ ਪੈਂਦਾ। ਇਹਨਾਂ ਕੋਲ ਜਿਹੜਾ ਸਿਸਟਮ ਹੀ ਇਦਾਂ ਦੇ ਬਣਾਏ ਹੋਏ ਆ ਕਿ ਜਿਹੜਾ ਕਿਸੇ ਦੇ ਅੱਗੇ ਹੱਥ ਨਾ ਡਾਉਣਾ ਪਵੇ ਇਹਨਾਂ ਨੂੰ।
ਤੇ ਆਹ ਲਓ ਮਿੱਤਰੋ, ਤੁਹਾਨੂੰ ਕੁਝ ਹੋਰ ਵਿਖਾਈਏ। ਟ੍ਰੇਨ ਆਉਂਦੀ ਹੋਈ ਰੋਡ ਦੇ ਨਾਲ ਨਾਲ ਬਿਲਕੁਲ ਐਨ, ਕਿੱਡਾ ਸੋਹਣਾ ਵਿਊ ਲੱਗਣ ਦਿਆ ਸੀ, ਬਹੁਤ ਪਿਆਰੀ ਲੱਗਣ ਦੀ ਰੋਡ ਤੇ ਜਾਂਦੇ ਹੋਏ। ਤੇ ਤੁਸੀਂ ਦੇਖ ਸਕਦੇ ਜੇ ਕਾਫੀ ਵਧੀਆ ਜਿਹੜਾ ਸੜਕ ਦੇ ਨਾਲ ਨਾਲ ਵਿਊ ਆਉਂਦਿਆ ਸੀ ਇਹਦਾ, ਕਾਫੀ ਸੋਹਣਾ ਲੱਗਦਾ ਜਿਹੜਾ ਨਾਲ ਨਾਲ ਟਰੱਕ ਵੀ ਚੱਲ ਰਹੇ ਆ, ਕਾਰਾਂ ਚੱਲਦੀਆਂ ਤੇ ਨਾਲ ਹੀ ਟ੍ਰੇਨ ਚੱਲਣ ਡਈ ਆ।
ਭਾਵੇਂ ਕਿੰਨਾ ਹੀ ਕਹਿ ਲਓ, ਅਮਰੀਕਾ ਦਾ ਟਰੱਕਿੰਗ ਸਿਸਟਮ ਬਹੁਤ ਤਕੜਾ ਆ, ਬਟ ਜਿਹੜਾ ਖੇਤਾਂ ਦਾ ਰਾਜਾ ਉਹ ਖੇਤਾਂ ਦਾ ਰਾਜਾ ਹੀ ਹੁੰਦਾ ਆ। ਵੇਖ ਲਓ, ਲੱਦੀ ਤੁਰੀ ਜਾਂਦੇ ਟਰਾਲੇ ਤੇ, ਕਿੱਡਾ ਸੋਹਣਾ ਲੱਗਣ ਦਿਆ। ਤੇ ਇਹ ਭਾਵੇਂ ਖੇਤਾਂ 'ਚ ਚੱਲੇ, ਭਾਵੇਂ ਸੜਕਾਂ 'ਤੇ ਚੱਲੇ, ਇਹਦੀ ਟੌਰ ਵੱਖਰੀ ਹੁੰਦੀ ਆ ਪਤੰਦਰ ਦੀ। ਬਸ ਹੌਲੀ ਹੌਲੀ ਪਹਾੜਾਂ ਨੂੰ ਵੇਂਹਦੇ ਵਿਖਾਉਂਦੇ ਅਸੀਂ ਤੁਰੇ ਜਾਂਦੇ ਆ ਐਲਏ ਵੱਲ ਨੂੰ, ਤੇ ਨਾਲ ਦੀ ਨਾਲ ਤੁਹਾਨੂੰ ਵੀ ਵਿਖਾਈ ਜਾਂਦੇ ਆ ਕਿ ਕਿੱਦਾਂ ਦਾ ਵਿਊ ਆ ਸਾਰਾ। ਦੇਖ ਸਕਦੇ ਤੁਸੀਂ, ਪਹਾੜੀ ਇਲਾਕਾ ਸਾਰਾ ਜ਼ਿਆਦਾਤਰ ਜਿਹੜਾ ਐਲਏ ਵੱਲ ਨੂੰ ਜਾਂਦਾ ਰੋਡ ਉੱਤੇ ਮਿਲਦਾ ਆ ਸਾਨੂੰ ਦੇਖਣ ਨੂੰ। ਤੇ ਸਭ ਤੋਂ ਜ਼ਿਆਦਾ ਵਧੀਆ ਜਿਹੜਾ ਲੱਗਦਾ ਆ ਉਹ ਇਹ ਲੱਗਦਾ ਕਿ ਜਿਹੜੀ ਆ ਸੜਕਾਂ ਤੇ ਟਰਾਲੇ ਤੁਰੇ ਜਾਂਦੇ ਆ, ਇੱਡਾ ਸੋਹਣਾ ਲੱਗਦੇ ਆ ਕਿ ਇੰਨਾ ਤੁਹਾਨੂੰ ਵੀਡੀਓ ਦੇ ਵਿੱਚ ਵੇਖਣ ਨੂੰ ਨਹੀਂ ਮਿਲੂਗਾ ਜਿੰਨਾ ਸਾਨੂੰ ਅਸਲੀਅਤ ਦੇ ਵਿੱਚ ਵੇਖਣ ਨੂੰ ਮਿਲਦਾ, ਕਿ ਜੀ ਕਰਦਾ ਬਸ ਟਰੱਕ ਤੇ ਚੜ੍ਹ ਜਾਈਏ ਤੇ ਟਰਾਲਾ ਚਲਾਈਏ, ਬਸ ਆਹ ਵਾਲੇ ਰੋਡਾਂ ਤੇ ਤੁਰੇ ਜਾਈਏ ਪਹਾੜਾਂ ਵੱਲ ਨੂੰ। ਬਸ ਬਹੁਤ ਸੋਹਣਾ ਲੱਗਦਾ ਵਿਊ, ਤੇ ਤੁਸੀਂ ਵੀ ਦੇਖਦੇ ਰਹੋ।
ਹਰਿਆਲੀ ਬਹੁਤ ਜ਼ਿਆਦਾ ਇੱਧਰਲੇ ਪਾਸੇ, ਤੇ ਜਿਉਂ-ਜਿਉਂ ਅਸੀਂ ਐਲਏ ਨੂੰ ਵਧਾਂਗੇ ਤਿਉਂ-ਤਿਉਂ ਇਹ ਹਰਿਆਲੀ ਵੱਧਦੀ ਜਾਂਦੀ ਆ। ਤੇ ਹੋਰਲੇ ਪਾਸੇ ਜਿਹੜੇ ਦੂਜੇ ਸਟੇਟ ਆ ਉਹਨਾਂ ਲਈ ਹਰਿਆਲੀ ਘੱਟ ਆ, ਐਲਏ ਦੀ ਥੋੜ੍ਹੀ ਜ਼ਿਆਦਾ ਆ ਪਹਾੜਾਂ ਦੀ ਹਰਿਆਲੀ।
ਤੇ ਅਸੀਂ ਐਲਏ ਪਹੁੰਚ ਕੇ ਖਾਧਾ ਮੈਕਡੋਨਲਡ ਬਰਗਰ, ਤੇ ਜਿਹੜਾ ਮੈਂ ਖੁਦ ਜਾ ਕੇ ਅੰਦਰ ਆਰਡਰ ਦਿੱਤਾ। ਵੈਸੇ ਡਰਾਈਵ ਥਰੂ ਵੀ ਮਿਲ ਜਾਂਦਾ ਆ, ਲੋਕੀ ਜਿਹੜਾ ਜ਼ਿਆਦਾਤਰ ਡਰਾਈਵ ਥਰੂ ਯੂਜ਼ ਕਰਦੇ ਆ। ਤੇ ਤੁਸੀਂ ਦੇਖ ਸਕਦੇ ਜੇ ਬਾਹਰਲੇ ਪਾਸੇ ਦਾ ਵਿਊ, ਤੇ ਵੱਧਦੇ ਆ ਅਗਲੀ ਵੀਡੀਓ ਲਈ।
ਐਲਏ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਆਉਂਦੀ ਆ ਉਹ ਆਹ ਟ੍ਰੈਫਿਕ ਦੀ ਆਉਂਦੀ ਆ। ਦੋਵੇਂ ਪਾਸੇ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਟ੍ਰੈਫਿਕ ਆ, ਤੇ ਤਾਂ ਹੀ ਮੋਸਟਲੀ ਜਿਹੜੇ ਟਰੱਕਾਂ ਵਾਲੇ ਆ ਉਹ ਦੂਜੀਆਂ ਜਿਹੜੀਆਂ ਸਿਟੀਆਂ ਆ ਉਹਨਾਂ ਦੇ ਵਿੱਚ ਮੂਵ ਹੋ ਜਾਂਦੇ ਆ, ਕਿਉਂਕਿ ਇਹਦੇ ਵਿੱਚ ਟਰੱਕ ਲਿਆਉਣਾ ਬੜਾ ਔਖਾ ਹੁੰਦਾ ਆ ਤੇ ਆਉਣ ਜਾਣ ਦੇ ਵਿੱਚ ਉਹਨਾਂ ਦਾ ਚਾਰ ਚਾਰ ਪੰਜ ਪੰਜ ਘੰਟੇ ਲੱਗ ਜਾਂਦੇ ਆ। ਤੇ ਇਸ ਕਰਕੇ ਜਿਹੜਾ ਮੋਸਟਲੀ ਟਰੱਕਾਂ ਵਾਲੇ ਆ ਉਹ ਦੂਜੀ ਸਿਟੀਆਂ ਦੇ ਵਿੱਚ ਮੂਵ ਹੋ ਜਾਂਦੇ ਆ ਕੈਲੀਫੋਰਨੀਆ ਤੋਂ। ਲਓ ਵੀ ਮਿੱਤਰੋ, ਪਹੁੰਚ ਗਏ ਅਸੀਂ ਐਲਏ, ਤੇ ਐਲਏ ਦੀਆਂ ਸੜਕਾਂ ਤੇ ਆਹ ਰੌਣਕ ਮਿਲਦੀ ਆ ਨਾ ਜਿਹੜੀ, ਇਹ ਹੋਰ ਕਿਤੇ ਨਹੀਂ ਮਿਲਦੀ ਹੈਗੀ। ਮੀਕੇ ਭਾਊ ਲਾ ਕੇ ਬੈਠੇ ਹੁੰਦੇ ਆ ਆਪਣੀਆਂ ਰੇਹੜੀਆਂ ਜੀਆਂ ਇੱਥੇ ਬਾਹਰ, ਤੇ ਰੌਣਕ ਜਿਹੜੀ ਆ ਮੇਲਾ ਉਹ ਇੱਥੇ ਐਲਏ 'ਚ ਹੀ ਮਿਲਦਾ ਆ, ਹੋਰ ਕਿਤੇ ਨਹੀਂ ਮਿਲਦਾ ਇਹੋ ਜਿਹਾ। ਬਾਹਰ ਜਾ ਕੇ ਜਿਹੜਾ ਸਭ ਤੋਂ ਜ਼ਿਆਦਾ ਮਿਸ ਕਰੀਦਾ ਉਹ ਐਲਏ ਨੂੰ ਕਰੀਦਾ ਆ, ਕਿਉਂਕਿ ਇੱਥੋਂ ਦੀਆਂ ਸੜਕਾਂ ਜਿਹੜੀਆਂ ਭੀੜੀਆਂ ਤੇ ਰੌਣਕ ਜਿਹੜੀ ਮਿਲਦੀ ਆ ਉਹ ਕਿਤੇ ਨਹੀਂ ਮਿਲਦੀ ਹੈਗੀ। ਲਓ ਵੀ ਮਿੱਤਰੋ, ਪਹੁੰਚ ਗਏ ਅਸੀਂ ਆਪਣੇ ਪੁਰਾਣੇ ਘਰੇ, ਤੇ ਰੌਣਕਾਂ ਮੇਲਾ ਵੇਖਦੇ ਆ ਕੌਣ ਕੌਣ ਆ। ਲਓ ਮਿੱਤਰੋ, ਪਹੁੰਚ ਗਏ ਅਸੀਂ ਘਰੇ, ਤੇ ਤੁਹਾਨੂੰ ਵਿਖਾਉਂਦੇ ਕੈਲੀਫੋਰਨੀਆ ਦੇ ਵਿੱਚ ਸਬਜ਼ੀਆਂ ਲੱਗੀਆਂ ਹੋਈਆਂ ਪਿੱਛੇ ਸਾਡੇ। ਲਓ ਜੀ ਭਿੰਡੀਆਂ,
ਕਹਿੰਦੇ ਕਰੇਲੇ, ਲੌਕੀਆਂ ਲੱਗੀਆਂ ਹੋਈਆਂ ਮਿੱਤਰੋ, ਲੌਕੀਆਂ। ਕਿਆ ਬਾਤ ਹੈ, ਕਿਆ ਬਾਤ ਹੈ, ਮੇਲਾ ਵੱਜਿਆ ਪਿਆ ਪੂਰਾ, ਸਿਰਾ ਹੋਇਆ ਪਿਆ ਸਿਰਾ ਕੰਮ। ਘਰ ਦੀ ਸਬਜ਼ੀ ਖਾਓ, ਖੁਸ਼ਹਾਲ ਰਹੋ।
ਮੈਨੂੰ ਐਲ ਏ ਦੀ ਸਭ ਤੋਂ ਬੈਸਟ ਚੀਜ਼ ਜਿਹੜੀ ਲੱਗਦੀ ਆ, ਉਹ ਸਟਰੀਟਾਂ ਦੇ ਉੱਤੇ ਕੈਮਰੇ ਹੈ ਨੀਗੇ ਲਾਈਟਾਂ ਦੇ। ਤੇ ਜਿਹੜਾ ਫਰਿਜ਼ਨੋ ਦੀ ਵੱਲ ਮੈਂ ਜਾਂਦਾ ਆ, ਉਧਰਲੇ ਪਾਸੇ ਜਿਹੜਾ ਆ ਹਰ ਸਟਰੀਟ ਦੇ ਉੱਤੇ ਤੁਹਾਨੂੰ ਕੈਮਰੇ ਦੇਖਣ ਨੂੰ ਮਿਲਦੇ ਆ। ਤੇ ਪਹਿਲਾਂ ਮੈਂ ਜਾਂਦਾ ਹੁੰਦਾ ਸੀ ਲੈਂਕੈਸਟਰ, ਉਧਰਲੇ ਪਾਸੇ ਵੀ ਸਾਰਾ ਜਿਹੜਾ ਸਟਰੀਟਾਂ ਦੇ ਉੱਤੇ ਕੈਮਰੇ ਨੇ, ਲਾਈਟਾਂ ਦੇ ਉੱਤੇ ਸਾਰੇ ਹਰ ਜਗ੍ਹਾ ਕੈਮਰੇ ਮਿਲਦੇ ਨੇ, ਪਰ ਇੱਥੇ ਐਲ ਏ ਦੇ ਵਿੱਚ ਮੋਸਟਲੀ ਜਗ੍ਹਾ ਤੇ ਕੈਮਰੇ ਹੈ ਨੀਗੇ। ਇਹ ਵਧੀਆ ਚੀਜ਼ ਦੇਖਣ ਨੂੰ ਮਿਲਦੀ ਆ। ਹਾਂਜੀ ਦੋਸਤੋ, ਤੇ ਮੈਂ ਐਲ ਏ ਦਾ ਆਪਣਾ ਕੰਮ ਨਿਬੇੜ ਕੇ ਤੇ ਨਿਕਲ ਚੁੱਕਿਆ ਆ ਲੈਂਕੈਸਟਰ ਵੱਲ ਨੂੰ। ਤੇ ਲੈਂਕੈਸਟਰ ਵੱਲ ਅਸੀਂ ਜਾਂਦੇ ਆ ਤੇ ਤੁਹਾਨੂੰ ਮੈਂ ਰਾਹ 'ਚ ਵਿਖਾਵਾਂਗਾ ਲੈਂਕੈਸਟਰ ਦਾ ਵੀ ਕਿੰਨਾ ਟਾਈਮ ਲੱਗਦਾ ਆ ਤੇ ਕਿੱਦਾਂ ਦਾ ਸਿਸਟਮ ਹੈ ਇੱਧਰਲੇ ਪਾਸੇ। ਲੈਂਕੈਸਟਰ ਦਾ ਜਿਹੜਾ ਟਾਈਮ ਆ ਉਹ ਪੈ ਜਾਂਦਾ ਆ ਇੱਕ ਘੰਟੇ ਦਾ, ਇੱਕ ਡੇਢ ਘੰਟੇ ਦਾ, ਜੇ ਟ੍ਰੈਫਿਕ ਨਾ ਹੋਵੇ ਇੱਕ ਘੰਟਾ ਲੱਗ ਜਾਂਦਾ ਆ। ਤੇ ਜਿਹੜਾ ਇੱਥੋਂ ਹੈਗਾ ਆ ਪਚਪਨ ਮੀਲਾਂ ਹੈਗੀਆਂ ਆ, ਮੈਂ ਆਪਣੇ ਡਾਊਨਟਾਊਨ ਦੇ ਏਰੀਏ ਦੇ ਵਿੱਚੋਂ ਲੈ ਕੇ ਲੈਂਕੈਸਟਰ ਦਾ ਜਿਹੜਾ ਏਰੀਆ ਆ ਉਹ ਪਚਪਨ ਸੱਠ ਮੀਲਾਂ ਪੈ ਜਾਂਦਾ ਆ ਲਮਸਮ ਲਮਸਮ। ਤੇ ਫਾਈਵ ਫਰੀਵੇ ਤੇ ਟ੍ਰੈਫਿਕ ਜ਼ਿਆਦਾ ਹੁੰਦਾ ਆ, ਇਸ ਕਰਕੇ ਅਸੀਂ ਜਿਹੜਾ ਆ ਜਾਣਾ ਆ ਫੋਰਟੀਨ ਫਰੀਵੇ ਤੇ। ਫੋਰਟੀਨ ਫਰੀਵੇ ਤੇ ਵੀ ਜਾਮ ਹੁੰਦਾ, ਕਦੀ ਕਦੀ ਜਾਮ ਮਿਲ ਜਾਂਦਾ, ਕਦੀ ਕਦੀ ਨਹੀਂ ਮਿਲਦਾ।
ਆਹ ਮਿਲ ਗਿਆ ਸਾਨੂੰ ਦੋਸਤੋ ਰਾਹ ਦੇ ਵਿੱਚ ਪੀਟਰ ਬੈਲਟ। ਤੁਸੀਂ ਦੇਖ ਸਕਦੇ ਜੇ ਕਿੱਡਾ ਸੋਹਣਾ ਲੱਗਦਾ ਆ। ਤੇ ਜਿਹੜਾ ਹਰੇਕ ਟਰੱਕ ਵਾਲੇ ਦਾ ਖਾਬ ਆ ਕਿ ਇੱਕ ਵਾਰ ਪੀਟਰ ਬੈਲਟ ਚਲਾਇਆ ਜ਼ਰੂਰ ਜਾਵੇ। ਤੇ ਤੁਸੀਂ ਦੇਖ ਸਕਦੇ ਜੇ ਦੁਨੀਆ ਦੇ ਵਿੱਚ ਇਹਦੀਆਂ ਮਿਸਾਲਾਂ ਪੂਰੇ ਟਰੱਕ ਦੀਆਂ ਕਿ ਪੀਟਰ ਬੈਲਟ ਦਾ ਮੁਕਾਬਲਾ ਕਿਤੇ ਨਹੀਂ ਹੈਗਾ ਦੋਸਤੋ। ਦੇਖੋ ਦੋਸਤੋ, ਜਾਂਦਾ ਕਿੱਡਾ ਸੋਹਣਾ ਲੱਗਦਾ ਆ ਟਰਾਲਾ। ਤੇ ਇਸੇ ਤਰ੍ਹਾਂ ਹੀ ਅਸੀਂ ਹੌਲੀ ਹੌਲੀ ਵੱਧਦੇ ਜਾਂਦੇ ਆ ਲੈਂਕੈਸਟਰ ਵੱਲ ਨੂੰ। ਤੇ ਜਿਹੜਾ ਰਾਹ ਦੇ ਵਿੱਚ ਆ ਰਿਵਰ ਜੀ ਬੜਾ ਸੋਹਣਾ ਲੱਗਦਾ ਵਿਊ ਇਹਦਾ ਦੇਖਣ ਨੂੰ। ਤੇ ਮੇਰੇ ਕੋਲ ਥੋੜਾ ਟਾਈਮ ਘੱਟ ਸੀ, ਇਸ ਕਰਕੇ ਮੈਂ ਇੱਥੇ ਰੁਕ ਨਹੀਂ ਸਕਿਆ। ਤੇ ਮੇਰੇ ਕੋਲ ਵੈਸੇ ਕਲਿੱਪਾਂ ਪਈਆਂ, ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਵਿਖਾਊਂਗਾ। ਤੇ ਤੁਸੀਂ ਦੇਖ ਸਕਦੇ ਜੀ ਕਿੱਡਾ ਸੋਹਣਾ ਲੱਗਦਾ ਆ। ਤੇ ਅਸੀਂ ਪਹੁੰਚ ਗਏ ਆ ਮਿੱਤਰੋ ਲਾਈਟਾਂ ਦੇ ਕੋਲ। ਤੇ ਇੱਥੇ ਜਿਹੜਾ ਬਹੁਤ ਜ਼ਿਆਦਾ ਸਖਤਾਈ ਆ ਲੈਂਕੈਸਟਰ ਦੇ ਵਿੱਚ, ਹਰ ਜਗ੍ਹਾ ਤੇ ਥਾਂ ਥਾਂ ਤੇ ਕੈਮਰੇ ਲੱਗੇ ਹੋਏ ਆ ਤੇ ਬਹੁਤ ਧਿਆਨ ਨਾਲ ਸਪੀਡ ਤੇ ਲਿਮਟ ਤੇ ਰੱਖ ਕੇ ਚਲਾਉਣੀ ਪੈਂਦੀ ਆ ਗੱਡੀ ਸਾਨੂੰ। ਤੇ ਤੁਸੀਂ ਦੇਖ ਸਕਦੇ ਜੇ ਟਰਾਲੇ ਵੀ ਨਾਲ ਦੇ ਨਾਲ ਕਾਰਾਂ ਦੇ ਚੱਲੀ ਜਾਂਦੇ ਹੌਲੀ ਹੌਲੀ। ਤੇ ਇਸੇ ਤਰ੍ਹਾਂ ਹੀ ਵੱਧਦੇ ਅਗਲੇ ਵੀਡੀਓ ਦੇ ਵਿੱਚ।
ਤੇ ਆਹ ਵੇਖੋ ਮਿੱਤਰੋ, ਕਿੱਡਾ ਸੋਹਣਾ ਲੱਗਣ ਦਿਆ, ਪੈਲੀ ਦੇ ਵਿੱਚ ਜਿਹੜੀ ਆ ਪਾਣੀ ਲੱਗ ਰਿਹਾ, ਜਿਵੇਂ ਆਪਣੇ ਇੰਡੀਆ ਦੇ ਵਿੱਚ ਮਟਰਾਂ ਨੂੰ ਲਾਉਂਦੇ ਹੁੰਦੇ ਆ, ਉਵੇਂ ਹੀ ਇਹਦੇ ਵਿੱਚ ਲੱਗ ਰਿਹਾ। ਬਟ ਮੈਨੂੰ ਪਤਾ ਨਹੀਂ ਆ ਕੀ ਬੀਜ ਰਹੇ ਆ, ਬਟ ਕਿੱਡਾ ਸੋਹਣਾ ਲੱਗਣ ਦਿਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹ ਆ, ਇੱਥੇ ਬੰਦਾ ਨਹੀਂ ਕੋਈ ਖਲੋਤਾ ਹੈਗਾ ਤੇ ਟਾਈਮਿੰਗ ਲੱਗੀ ਹੋਆ, ਟਾਈਮਿੰਗ ਦੇ ਹਿਸਾਬ ਨਾਲ ਆਪਣੇ ਆਪ ਹੀ ਜਿਹੜਾ ਇਹ ਪੈਪ ਜਿਹੜੇ ਆਪੇ ਬੰਦ ਹੋ ਜਾਣੇ ਆ ਤੇ ਹੌਲੀ ਹੌਲੀ ਅਗਲੇ ਪਾਸੇ ਨੂੰ ਦੇਖੋ ਵੱਧਦਾ ਜਾਣਾ ਪਾਣੀ। ਆ ਜਾਓ ਦੋਸਤੋ, ਤੁਹਾਨੂੰ ਅੱਗੇ ਵਿਖਾਈਏ ਕੁਛ। ਜਦੋਂ ਬੇਕਰਸਫੀਲਡ ਦੇ ਐਂਟਰੀ ਹੁੰਦੀ ਆ ਤੇ ਸਭ ਤੋਂ ਵੱਡੀ ਚੀਜ਼ ਦੇਖਣ ਨੂੰ ਮਿਲਦੀ ਆ ਗੁਰੂ ਘਰ। ਤੁਸੀਂ ਦੇਖ ਸਕਦੇ ਜੇ ਕਿੱਡਾ ਵੱਡਾ ਇਤਿਹਾਸਿਕ ਗੁਰਦੁਆਰਾ ਬਣਿਆ ਹੋਇਆ ਬੇਕਰਸਫੀਲਡ ਦੇ ਵਿੱਚ। ਜਦੋਂ ਐਲ ਏ ਨੂੰ ਬੇਕਰਸਫੀਲਡ ਨੂੰ ਜਾਈਦਾ ਆ, ਫਰਿਜ਼ਨੋ ਵੱਲੋਂ ਲੰਘ ਜਾਈਦਾ ਆ, ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਦਰਸ਼ਨ ਹੁੰਦੇ ਆ ਉਹ ਗੁਰੂ ਘਰ ਦੇ ਹੁੰਦੇ ਆ। ਤੇ ਆਹ ਤੁਸੀਂ ਦੇਖ ਸਕਦੇ ਜੇ ਉੱਪਰ ਨੂੰ ਜਿਹੜਾ ਰੋਡ ਚੱਲੇ ਜਾਂਦੇ ਆ, ਇਹ ਬੇਕਰਸਫੀਲਡ ਦੇ ਵਿੱਚ ਅੰਦਰ ਵੜ ਜਾਂਦਾ ਆ, ਆਹ ਸਿੱਧਾ ਚਲੇ ਜਾਂਦਾ ਫਰਿਜ਼ਨੋ ਦੇ ਵੱਲ। ਤੇ ਆਜੋ ਸੱਜਣੋ ਭਰਾਵੋ, ਜਿਹੜੇ ਮੇਰੇ ਵੀਰ ਭਰਾ ਵਿਹਲੇ ਬੈਠੇ ਆ, ਕੰਮ ਨਹੀਂ ਹੈਗਾ, ਜਿੰਨਾ ਕੋਲ ਟਰੱਕ ਦਾ ਲਾਇਸੈਂਸ ਲੈ ਕੇ ਰੱਖਿਆ ਹੋਇਆ ਆ, ਉਹ ਤੁਸੀਂ ਵਾਲਮਾਰਟ ਦੇ ਵਿੱਚ ਆਪਣਾ ਅਪਲਾਈ ਕਰ ਸਕਦੇ ਜੇ। ਆਹ ਦੇਖੋ ਤੁਸੀਂ, ਹਾਇਰਿੰਗ ਇਹਨਾਂ ਨੇ ਲਿਖੀ ਹੋਆ ਤੇ ਤੁਸੀਂ ਆਪਣਾ ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਆਪਣਾ ਫਾਰਮ ਫਿਲ ਕਰੋ ਤੇ ਆਪਣਾ ਜਿਹੜਾ ਜੌਬ ਦੇ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਜੇ। ਬਸ ਇਸੇ ਤਰ੍ਹਾਂ ਹੌਲੀ ਹੌਲੀ ਸ਼ਾਮਾਂ ਪੈਂਦੀਆਂ ਗਈਆਂ, ਅਸੀਂ ਵੀ ਆਪਣੇ ਕੰਮਾਂ ਨੂੰ ਵੱਧਦੇ ਗਏ ਤੇ ਸਵੇਰ ਦੇ ਨਿਕਲੇ ਸੀ ਤੇ ਸ਼ਾਮਾਂ ਨੂੰ ਪਹੁੰਚੇ ਜਾ ਕੇ ਕੰਮ ਤੇ ਸਿੱਧਾ। ਕੰਮ ਤੇ ਪਤਾ ਲੱਗਾ ਕੰਪਨੀ ਵਾਲੀ ਜਿਹੜੀ ਗੱਡੀ ਸੀ ਉਹ ਪੈਂਚਰ ਹੋ ਗਈ। ਫਿਰ ਵੀਰ ਭਰਾ ਜਿਹੜਾ ਵਿਚਾਰਾ ਜੈਕ ਲਵਾ ਕੇ ਸਾਨੂੰ ਗਿਆ। ਫਿਰ ਮੈਂ ਕੀਤੀ ਸਟੱਪਣੀ ਚੇਂਜ ਤੇ ਸਟੱਪਣੀ ਚੇਂਜ ਕਰਦੇ ਹੋਏ ਇੱਥੇ ਕਰਦੇ ਹਾਂ ਬਲੌਗ the and. ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਬਲੌਗ ਦੇ ਵਿੱਚ ਕਿਹੜੀ ਚੀਜ਼ ਵਧੀਆ ਲੱਗੀ। ਤੇ ਤਬ ਤੱਕ ਦੇ ਲਈ ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।